ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time TV news.
Amritsar time TV news ਦੀ ਟੀਮ ਜਿਹੜੀ ਆ ਲੁਹਾਰਕਾ ਰੋਡ ਤੇ ਆਏ ਆ ਤੇ ਅੱਜ ਤੁਹਾਨੂੰ ਦਿਖਾ ਰਹੇ ਆ ਕਿ ਇੱਥੇ ਜਿਹੜੇ ਉੱਥੋਂ ਦੇ ਨਗਰ ਨਿਵਾਸੀ ਆ, ਉਹ ਕਿੰਨੇ ਦੁਖੀ ਨੇ। ਇਹ ਸੜਕ ਜਿਹੜੀ ਅੱਜ ਕੁਝ ਚਿਰ ਹੀ ਹੋਇਆ ਬਣੀ ਨੂੰ ਤੇ ਆਹ ਵੇਖੋ ਕਿੱਡੇ ਕਿੱਡੇ ਵੱਡੇ ਖੱਡੇ ਪਏ ਨੇ। ਤੇ ਅੱਜ ਆਓ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਾ ਕੇ ਉਹਨਾਂ ਨਾਲ ਜਿਹੜੇ ਸ਼ਿਕਾਇਤ ਕਰਤਾ ਉਹਨਾਂ ਨਾਲ ਮਿਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India, vice president Punjab. ਆਹ ਜਿਹੜਾ ਇਲਾਕਾ ਹੈ ਜਿੱਥੇ ਅਸੀਂ ਅੱਜ ਖਲੋਤੇ ਹਾਂ, ਇਹ ਏਅਰਪੋਰਟ ਰੋਡ ਮੀਰਾਕੋਟ ਚੌਂਕ ਤੋਂ ਲੈ ਕੇ ਲੁਹਾਰਕਾ ਰੋਡ ਜਗਦੇਵ ਕਲਾਂ ਨੂੰ ਜਾਂਦੀ ਹੋਈ ਸੜਕ ਨੂੰ ਇਹ ਤਕਰੀਬਨ 4.5 ਕਿਲੋਮੀਟਰ ਦਾ ਏਰੀਆ ਜਿਹੜਾ 5 ਕਿਲੋਮੀਟਰ ਦਾ ਅਪਰੋਕਸ ਟੱਚ ਹੁੰਦਾ ਹੈ। ਇਹ ਸੜਕ ਜਿਹੜੀ ਆ, ਇਹ ਸਾਰੇ ਜਣੇ ਅਲੱਗ-ਅਲੱਗ ਕਲੋਨੀਆਂ ਦੇ ਆ, ਜਿਨ੍ਹਾਂ ਨੇ ਪੁੱਡਾ ਨੂੰ ਤੇ ਕਾਰਪੋਰੇਸ਼ਨ ਨੂੰ ਆਪਣੇ ਪਲਾਟਾਂ ਦੇ ਲੱਖਾਂ ਰੁਪਏ ਟੈਕਸ ਭਰ ਕੇ ਇੱਥੇ ਘਰ ਬਣਾਏ ਨੇ। ਇਹ ਜਿਹੜੀ ਸੜਕ ਆ, ਇਹ ਇੱਕ ਪਬਲਿਕ ਤੇ ਜਨਹਿਤ ਸੜਕ ਬਣ ਗਈ ਹੈ। ਕਾਰਨ ਇਹਦੇ ਤੇ 40-40 ਟਨ ਦੇ ਟਰਾਲੇ ਵੀ ਆਉਂਦੇ ਆ। 2021 ਚ ਬਣੀ ਸੜਕ ਤੇ 2022 ਚ ਟੁੱਟਣੀ ਸ਼ੁਰੂ ਹੋ ਗਈ ਸੀ, ਪਰ ਅੱਜ ਤੱਕ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਹਰ 300 ਮੀਟਰ ਦੇ ਬਾਅਦ 'ਚ ਇਦਾਂ ਦਾ ਖੱਡਾ ਹੈ। ਇੱਥੇ ਬਾਬਾ ਮਤਾਬ ਸਿੰਘ ਇਤਿਹਾਸਕ ਗੁਰਦੁਆਰਾ ਹੈ, ਜਿਹਨੂੰ ਸੰਗਤਾਂ ਨਤਮਸਤਕ ਹੋਣ ਜਾਂਦੀਆਂ, ਉਹਦੇ ਲਾਗੇ ਵੇਖੋ ਕਿ 300, 200 ਮੀਟਰ ਦਾ ਲੰਬਾ ਖੱਡਾ ਹੈ, ਜਿਹਦੇ ਵਿੱਚ ਬਜ਼ੁਰਗ, ਔਰਤਾਂ, ਬੱਚੇ ਸਕੂਟਰੀਆਂ, ਮੋਟਰਸਾਈਕਲਾਂ ਜਾਂਦੇ ਡਿੱਗਦੇ ਨੇ, ਕਈਆਂ ਦੇ ਸੱਟਾਂ ਲੱਗਦੀਆਂ। ਇਸ ਰੋਡ ਦੇ ਉੱਤੋਂ ਦੀ ਹਾਰਟ ਦਾ ਮਰੀਜ਼, ਬਜ਼ੁਰਗ ਔਰ ਅਗਰ ਡਿਲੀਵਰੀ ਵਾਲੀ ਔਰਤ ਨੂੰ ਹਸਪੀਟਲ ਸੁਵਿਧਾ ਵਾਸਤੇ ਲੈ ਕੇ ਜਾਇਆ ਜਾਵੇ ਤਾਂ ਮੈਨੂੰ ਲੱਗਦਾ ਕਿ ਹਾਦਸਾ ਰਸਤੇ ਵਿੱਚ ਹੀ ਹੋ ਸਕਦਾ ਹੈ। ਇਸ ਚੀਜ਼ ਦੀ ਜਿਹੜੀ ਅਸੀਂ ਚਿੱਠੀ ਆ, ਆਹ ਜਿਹੜਾ ਲੈਟਰ ਆ, ਮੈਂ ADC ਦਫ਼ਤਰ DC ਸਾਹਿਬ ਦੇ ਦੇ ਕੇ ਆਇਆ। ਉਹਨਾਂ ਨੇ ਇਹਦੇ ਉੱਤੇ ਤੁਰੰਤ ਪਰਸੋਂ ਕਾਰਵਾਈ ਕਰਕੇ ਤੇ ਅੱਗੇ ਮਾਰਕ ਕੀਤੀ ਆ। ਹੁਣ ਅਸੀਂ ਚੀਫ ਇੰਜੀਨੀਅਰ PWD ਨੂੰ ਵੀ ਇਹ ਜਿਹੜੀ ਚਿੱਠੀ ਆ ਪਹੁੰਚਾਉਣੀ ਹੈ, ਤਾਂ ਕਿ ਪਹਿਲਾਂ ਹੀ ਜਿਹੜੇ ਇਹ ਰੋਡ ਦੇ ਹਾਲਾਤਾਂ ਤੋਂ ਜਾਣੂ ਕਰਾਇਆ ਜਾਵੇ। ਇਸ ਕਰਕੇ ਇਹ ਅਸੀਂ ਇੱਥੇ ਅੱਜ ਇਕੱਤਰਤਾ ਬਣਾਈ ਆ, ਕਿਉਂਕਿ ਇਹ ਵੇਖੋ ਇਹ ਗੱਡੀ ਕਿੱਦਾਂ ਲੰਘਣ ਡਈ ਆ, ਇੱਥੇ ਕਦੇ ਵੀ ਐਕਸੀਡੈਂਟ ਹੋ ਸਕਦਾ ਹੈ। ਅੱਜ ਇਹ ਸੜਕ ਬਣੀ ਨੂੰ ਪੂਰੇ 4 ਸਾਲ ਵੀ ਨਹੀਂ ਹੋਏ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਔਰ ਜਿਨ੍ਹਾਂ ਦੇ ਅੰਡਰ ਇਹ ਸੜਕ ਆਉਂਦੀ ਹੈ ਅਧਿਕਾਰੀਆਂ ਦੇ, ਉਹ ਆ ਕੇ ਮੌਕਾ ਵੇਖਣ, ਆਪਣੇ ਨਾਲ ਆਪਣੇ ਮੁਲਾਜ਼ਮਾਂ ਨੂੰ ਲੈ ਕੇ ਆਉਣ, ਫਿਰ ਇਸ ਸੜਕ ਦਾ ਜਿਹੜਾ ਵਾ ਰਿਪੇਅਰ ਵਰਕ ਜਿਹੜਾ ਕੀਤਾ ਜਾਵੇ। ਕਿਉਂਕਿ ਇੱਕ ਬੰਨੇ ਬਲੂ ਸਿਟੀ ਆ, ਬੋਪਾਰਾਏ ਐਵੀਨਿਊ ਆ, ਸੰਧੂ ਐਵੀਨਿਊ ਆ, ਸੰਤ ਐਵੀਨਿਊ ਆ, ਵਾਈਟ ਐਵੀਨਿਊ ਆ, ਮੀਰਾਕੋਟ ਪਿੰਡ ਵੱਡਾ ਹੈ, ਛੋਟਾ ਮੀਰਾਕੋਟ ਆ, ਅੱਗੇ ਬਲੂ ਸਿਟੀ ਪੈ ਜਾਂਦੀ ਆ, ਬਲੂ ਵੈਲੀ ਹੈ। ਯਾਨੀ ਕਿ ਇਹਨਾਂ ਨੂੰ ਘੱਟ ਤੋਂ ਘੱਟ ਨਹੀਂ ਤਾਂ 50,000 ਲੋਕਾਂ ਦਾ ਆਉਣਾ ਜਾਣਾ ਜੋ ਪਬਲਿਕ ਇੱਥੇ ਰਹਿ ਰਹੀ ਆ। ਇਸ ਕਰਕੇ ਇਹ ਪਬਲਿਕ ਜਿਹੜੀ ਆ, ਸ਼ਹਿਰ ਦੇ ਇਲਾਕੇ 'ਚ ਡਿਜੀਟਲ ਇੰਡੀਆ ਹੋ ਗਿਆ ਹੈ ਤੇ ਇਹ ਬੜਾ ਦਰਦਨਾਕ ਰੋਡ ਬਣਿਆ ਪਿਆ, ਜਿਹਦੀ ਅਸੀਂ ਅਪੀਲ ਕੀਤੀ ਹੈ ਤੇ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਤੁਸੀਂ ਇਹਨਾਂ ਸਾਰੇ ਨਾਗਰਿਕਾਂ ਤੋਂ ਵੀ ਪੁੱਛ ਸਕਦੇ ਜੋ ਵੀ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰਾਂ ਨੂੰ ਇੱਥੇ ਕੀ ਤੰਗੀ ਆ ਰਹੀ ਆ। ਮੈਂ ਅਪੀਲ ਕਰਦਾ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਜਿਹੜਾ ਰਿਪੇਅਰ ਵਰਕ ਸ਼ੁਰੂ ਕੀਤਾ ਜਾਵੇ।
ਹਾਂਜੀ, ਮੈਂ ਕਰਨਲ SS Dhillon, blue ਵੈਲੀ ਦੇ ਵਿੱਚ ਰਹਿ ਰਹੇ ਹਾਂ ਔਰ ਅਸੀਂ ਇੱਥੇ 2020 ਦੇ ਵਿੱਚ ਆਏ ਸੀ ਔਰ 21 ਦੇ ਵਿੱਚ ਇਹ ਰੋਡ ਬਣੀ ਆ, ਲੇਕਿਨ ਰੋਡ ਬਣਨ ਤੋਂ ਬਾਅਦ 'ਚ ਇਮੀਡੀਏਟਲੀ ਇਹਦੀ ਹਾਲਤ ਖਸਤਾ ਹੋ ਗਈ ਔਰ ਪਿਛਲੇ ਸਾਲ ਥੋੜ੍ਹੇ ਘੱਟ ਖੱਡੇ ਸੀ, ਲੇਕਿਨ ਐਰਕੀ ਤੋਂ ਵੀ ਵੱਧ ਹੋ ਗਏ। ਹੁਣ ਤੇ ਬਹੁਤ ਹੀ ਮੁਸ਼ਕਲ ਹੋ ਗਿਆ ਹੈ, ਮਤਲਬ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਹੈ। ਔਰ ਸਾਡੀ ਸਰਕਾਰ ਦੇ ਅੱਗੇ ਇਹੀ ਮੰਗ ਹੈ ਕਿ ਇਸ ਰੋਡ ਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਸੋ that ਕੋਈ ਅਨਵਾਂਟਡ ਹਾਦਸਾ ਨਾ ਹੋ ਸਕੇ ਔਰ ਜਿਹੜੀ ਪਬਲਿਕ ਹੈ ਉਹਨੂੰ ਇੰਨੀ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
मैं ब्रिगेडियर दत्ता यहाँ पे 2021 में रहने आया था ब्लू वैली में और उसी टाइम से थोड़ा थोड़ा टूटने लग गया ये रास्ता और अभी तो बहुत ही ख़तरनाक हो गया है, स्पेशली टू व्हीलर्स के लिए और फोर व्हीलर्स के लिए भी। ये मैं आग्रह करूँगा कि पंजाब सरकार इस रास्ते का जल्दी से जल्दी रिपेयर करवाएं, ना कि कभी कोई एक्सीडेंट हो जाए।